ਮੈਂ ਹਰਵਿੰਦਰ ਸਿੰਘ ਗੋਲਦੀਤੂਰ ਮੈਂ ਪਵਾਨੀਗੜ ਤੋਂ ਸਰਕਲ ਪ੍ਰਧਾਨ ਆ ਤੇ ਅੱਜ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਸਾਨੂੰ ਜੋ ਪਾਰਟੀ ਨੇ ਇੰਨਾ ਸਾਫ਼ ਨੇਕ ਛਵੀ ਵਾਲਾ ਉਮੀਦਵਾਰ ਦਿੱਤਾ ਇਕਵਾਲ ਸਿੰਘ ਝੁੰਡਾ ਜੀ ਜੋ ਪਾਰਟੀ ਦੇ ਹਰ ਛੋਟੇ ਤੋਂ ਛੋਟੇ ਵਰਕਰ ਨੂੰ ਬਹੁਤ ਪਿਆਰ ਸਤਿਕਾਰ ਨਾਲ ਮਿਲਦੇ ਨੇ ਤੇ ਸਾਨੂੰ ਆਸ ਹੈ ਕਿ ਅਸੀਂ ਉਹਨਾਂ ਨੂੰ ਬਹੁਤ ਵੱਡੀ ਲੀਡ ਤੇ ਜਿਤਾਵਾਂਗੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਅੱਜ ਪਾਰਟੀ ਸਾਰੀ ਪਲੇਟਫਾਰਮ ਤੇ ਇਕੱਠੀ ਹੈ ਸਰਦਾਰ ਪ੍ਰਵਿੰਦਰ ਸਿੰਘ ਢੀਂਸਾ ਸਾਰਿਆਂ ਨੇ ਕਿਹਾ ਵੀ ਜਿਹਨੂੰ ਵੀ ਪਾਰਟੀ ਟਿਕਟ ਦੇਊਗੀ ਦਰ ਰਾਤ ਇੱਕ ਕਰਕੇ ਅਸੀਂ ਉਹਨੂੰ ਜਿਤਾਵਾਂਗੇ ਤੇ ਮੈਂ ਤੁਹਾਨੂੰ ਇੱਕ ਵੱਡੀ ਗੱਲ ਹੋਰ ਦੱਸਾਂ ਝੁੰਦਾ ਸਾਹਿਬ ਦੀ ਬਹੁਤ ਚਿਰ ਤੋਂ ਸਾਡੀ ਟਰੱਕ ਯੂਨੀਅਨ ਨਾਲ ਰਿਲੇਟਡ ਨੇ ਸਾਡੇ ਟਰੱਕ ਯੂਨੀਅਨ ਦੇ ਹਰ ਪ੍ਰਵਾਹ ਦੇ ਦੁੱਖ ਸੁੱਖ ਸਾਂਝੀ ਰਹੇ ਨੇ ਸਾਡੇ 66 ਪਿੰਡਾਂ 'ਚ ਝੁੰਦਾ ਸਾਹਿਬ ਦਾ ਜਿਹੜਾ ਸਤਕਾਰ ਹੈ ਉਹ ਬਹੁਤ ਵੱਡਾ ਹੈ ਇਸ ਕਰਕੇ ਯੂਥ ਵਿੰਗ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਬਲ ਮਿਲਿਆ ਤੇ ਬਹੁਤ ਵੱਡੀ ਉਮੀਦ ਹੈ ਅਸੀਂ ਬਹੁਤ ਵੱਡੀ ਜਿੱਤ ਹਾਸਲ ਕਰਾਂਗੇ ਬਿਲਕੁਲ ਅੱਜ ਕਿਸੇ ਸਾਥੀ ਦੇਖ ਲੋ ਲੋਕਾਂ 'ਚ ਦੇਖ ਲੋ ਅਕਾਲੀ ਦਲ ਦੇ ਕਿਤੇ ਹੋਏ ਕੰਮਾਂ ਦੀ ਗੱਲ ਹੋ ਰਹੀ ਹੈ ਲੋਕ ਅੱਜ ਗੱਲ ਕਰਨ ਲੱਗੇ ਵੀ ਜਿੱਥੇ ਕੋਈ ਵੀ ਸਕੂਲ ਹਸਪੀਟਲ ਡਿਸਪੈਂਸਰੀ ਸੜਕ ਪੁਲ ਜੋ ਬਣਾਏ ਨੇ ਸਾਰੇ ਸ਼ੋਮਣੇ ਅਕਾਲੀ ਦਲ ਦੇ ਬਣਾਏ ਹੋਏ ਨੇ ਅੱਜ ਉਹ ਬਜ਼ੁਰਗ ਉਹ ਨੌਜਵਾਨ ਜੋ ਕਿਸੇ ਟਾਈਮ ਕਿਸੇ ਰਾਤੋਂ ਪੜਕ ਗਏ ਸੀ ਅੱਜ ਉਹ ਆਪ ਗੱਲ ਕਰਦੇ ਨੇ ਬੀ ਜੇ ਪੰਜਾਬ ਵਿੱਚ ਕੰਮ ਹੋਇਆ ਪੰਜਾਬ ਚੜ੍ਹਦੀ ਕਲਾਵਾਂ ਲੱਗਿਆ ਤਾਂ ਸ਼ੋਮਣੀ ਅਕਾਲੀ ਦਲ ਟਾਈਮ ਗਿਆ ਅਕਾਲੀ ਦਲ ਨੂੰ ਸਾਡੇ ਲੈਵੇ ਖਾਸ ਕਰਕੇ ਸੰਗਰੂਰ ਜੱਡੇ ਦਿਗगज ਲੀਡਰ ਨੇ ਐਡੇ ਕੱਦਾਵਰ ਲੀਡਰ ਨੇ ਸਾਡੇ ਤੇ ਇਹਦਾ ਉਹੀ ਹਾਸੋ ਹੋਣ ਵਾਲੀ ਗੱਲ ਹੈ ਸਾਡੇ ਨਿਊਜ਼ਪੇਪਰ ਰੋਜ਼ ਦੱਸਦੇ ਨੇ ਕਦੇ ਪ੍ਰਵਿੰਦਰ ਜੀ ਦਾ ਨਾਮ ਚੱਲਦਾ ਸੀ ਕਦੇ ਝੁੰਦਾ ਸਾਹਿਬ ਦਾ ਨਾਮ ਚੱਲਦਾ ਸੀ ਕਦੇ ਬਲਦੇਵ ਮਾਨ ਸਾਹਿਬ ਦਾ ਨਾਮ ਚੱਲਦਾ ਸੀ ਇੰਨੇ ਕ ਸਾਡੇ ਦਾਵੇਦਾਰ ਸੀਗੇ ਜਿਸ ਕਰਕੇ ਹੁਣ ਸਾਰੇ 100 ਹੋ ਕੇ ਸਾਰੇ ਲੀਡਰਾਂ ਨੇ ਝੁੰਦਾ ਸਾਹਿਬ ਦਾ ਨਾਮ ਸਰਬਸੰਤੀ ਨਾਲ ਪ੍ਰਭੂ ਬਾਲ ਸਾਹਿਬ ਨੂੰ ਕਿਹਾ ਤੇ ਜਿਦੇ ਕਰਕੇ ਬਾਦਲ ਸਾਹਿਬ ਨੇ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਤੇ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਸਾਡੇ ਲਈ ਦੇਖੋ ਜੀ ਅਸੀਂ ਪਹਿਲਾਂ ਪਾਰਟੀ ਦਾ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਅਕਬਾਲ ਸਿੰਘ ਝੁੰਦਾ ਸਾਹਿਬ ਨੂੰ ਜੋ ਕਿ ਟਿਕਟ ਮਿਲੀ ਹੈ ਅੱਜ ਜੋ ਕਿ ਸਾਡੇ ਰੰਧਾਵਾ ਸਾਹਿਬ ਜੀ ਸਾਰੇ ਚੇਅਰਮੈਨ ਸੋਮਣੀ ਪਵਾਨੀ ਘੜਦੀ ਲੀਡਰਸ਼ਿਪ ਨੇ ਸਾਰਿਆਂ ਨਾਲ ਇਸ ਖੁਸ਼ੀ ਦੇ ਵਿੱਚ ਅੱਜ ਇੱਥੇ ਲੱਡੂ ਵੰਡੇ ਬਹੁਤ ਵਧੀਆ ਜੀ ਬਹੁਤ ਵਧੀਆ ਹੰਗਾਰ ਮਿਲ ਰਿਹਾ ਜੀ ਪਿੰਡਾਂ ਦੇ ਵਿੱਚੋਂ ਵੀ ਸਾਰਿਆਂ ਨੇ ਵਰਕਰਾਂ ਦੇ ਵਿੱਚ ਉਤਸ਼ਾਹ ਸੀਗਾ ਸਾਰੇ ਹੀ ਚਾਹੁੰਦੇ ਸੀ ਵੀ ਵਧੀਆ ਟਿਕਟ ਕਿਸੇ ਨੂੰ ਵੀ ਮਿਲ ਜਵੇ ਜਿਹਨੂੰ ਮਰਜ਼ੀ ਪਾਰਟੀ ਮੈਦਾਨ ਦੇ ਵਿੱਚ ਉਤਾਰਦੀ ਸਾਰੇ ਵਰਕਰ ਜਿਹੜੇ ਨੇ ਦੈਦ ਨਾਲ ਚੱਲਣਗੇ ਰੁਪਿੰਦਰ ਸਿੰਘ ਰੰਧਾਵਾ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਭਵਾਨੀਗੜ੍ਹ ਸ਼੍ਰੋਮਣੀ ਅਕਾਲੀ ਦਲ ਦੇ ਸਮੂਹ ਆਗੂ ਅਤੇ ਵਰਕਰ ਸਹਿਬਾਨ ਨੇ ਅੱਜ ਭਵਾਨੀਗੜ੍ਹ ਵਿਖੇ ਇਕੱਠੇ ਹੋ ਕੇ ਜੋ ਅੱਜ ਟਿਕਟਾਂ ਦੀ ਅਨਾਊਂਸਮੈਂਟ ਹੋਈ ਹੈ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸ਼ਰੋਮਣੀ ਅਕਾਲੀ ਦਲ ਜਿਨ੍ਹਾਂ ਨੇ ਜੋ ਸਾਡਾ ਹਲਕਾ ਸੰਗਰੂਰ ਦੀ ਟਿਕਟ ਹੈ ਉਹ ਸਰਦਾਰ ਇਕਬਾਲ ਸਿੰਘ ਜੀ ਝੋਂਦਾ ਸਾਹਿਬ ਨੂੰ ਦਿੱਤੀ ਹੈ ਔਰ ਸਾਰਿਆਂ ਨੇ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਕੀਤੀ ਹੈ ਤੇ ਸਾਰਿਆਂ ਨੇ ਇਕੱਠੇ ਹੋ ਕੇ ਲੱਡੂ ਵੰਡੇ ਹਨ ਤੇ ਇਸ ਗੱਲ ਦਾ ਐਲਾਨ ਕਰਿਆ ਹੈ ਕਿ ਸ਼ਰੋਮਣੀ ਅਕਾਲੀ ਦਲ ਦੇ ਹਰ ਇੱਕ ਵਰਕਰ ਨੇ ਪੂਰੀ ਮਿਹਨਤ ਦੇ ਨਾਲ ਸਰਦਾਰ ਇਕਬਾਲ ਸਿੰਘ ਝੋਂਦਾ ਜੀ ਦਾ ਸਾਥ ਦੇਣ ਦਾ ਵਾਅਦਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸੀਟ ਤੋਂ ਸਰਦਾਰ ਇਕਬਾਲ ਸਿੰਘ ਝੋਂਦਾ ਜੀ ਨੂੰ ਜਿਤਾ ਕੇ ਭੇਜਾਂਗੇ ਨਾਲ ਦੀ ਨਾਲ ਮੈਂ ਵਧਾਈ ਦੇਵਾਂਗਾ ਸਰਦਾਰ ਪਰਮਿੰਦਰ ਸਿੰਘ ਜੀ ਢੀਂਸਾ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਅਤੇ ਸੀਨੀਅਰ ਆਗੂ ਹਨ ਬਾਬੂ ਪ੍ਰਕਾਸ਼ ਚੰਦ ਜੀ ਗਰਗ ਜੋ ਇਸ ਹਲਕੇ ਦੇ ਪਹਿਲਾ ਸੇਵਾਦਾਰ ਰਹੇ ਹਨ ਉਹਨਾਂ ਨੂੰ ਵੀ ਕੋਰ ਕਮੇਟੀ ਦਾ ਮੈਂਬਰ ਪਾਰਟੀ ਨੇ ਬਣਾਇਆ ਹੈ ਅਸੀਂ ਸਾਰਿਆਂ ਨੇ ਇਸ ਗੱਲ ਦੀ ਉਹਨਾਂ ਨੂੰ ਵਧਾਈ ਦਿੰਦੇ ਹਾਂ ਅਤੇ ਸਰਦਾਰ ਬਿਨਰਜੀਤ ਸਿੰਘ ਜੀ ਗੋਲਡੀ ਤੇ ਸਰਦਾਰ ਤਜਿੰਦਰ ਸਿੰਘ ਜੀ ਸੰਘਰੇੜੀ ਜੋ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਨ ਉਹਨਾਂ ਦੀ ਅਗਵਾਈ ਦੇ ਵਿੱਚ ਸਮੂਹ ਹਲਕਾ ਸੰਗਰੂੜ ਦੇ ਜੋ ਵਰਕਰ ਤੇ ਆਗੂ ਹਨ ਉਹ ਪੂਰੀ ਤਰ੍ਹਾਂ ਇਕੱਠੇ ਹਨ ਅਤੇ ਆਪਸ ਦੇ ਵਿੱਚ ਪੂਰੇ ਇਤفاق ਦੇ ਨਾਲ ਅਸੀਂ ਇਕੱਠੇ ਹੋ ਕੇ ਚੋਣ ਲੜਾਂਗੇ ਜਿੱਤਾਂਗੇ ਵਾਹਿਗੁਰੂ ਚੜ੍ਹਦੀ ਕਲਾ ਸਾਨੂੰ ਬਖਸ਼ੇ ਨੌ ਜਥੇਦਾਰ ਇੰਦਰਜੀਤ ਸਿੰਘ ਤੂਰ ਸਾਬਕਾ ਪ੍ਰਧਾਨ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਭਵਾਨੀਗੜ੍ਹ ਅੱਜ ਸਾਡੀ ਮੈਂਬਰ ਪਾਰਲੀਮੈਂਟ ਦੀ ਟਿਕਟ ਸਰਦਾਰ ਸੁਖਵੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਨਾਉਂਸ ਕੀਤੀ ਗਈ ਹੈ ਬਹੁਤ ਹੀ ਵਧੀਆ ਇਨਸਾਨ ਸਰਦਾਰ ਅਕਵਾਲ ਸਿੰਘ ਜੀ ਝੁੰਦਾ ਸਾਡੇ ਜ਼ਿਲ੍ਹੇ ਦੇ ਵੀ ਜਥੇਦਾਰ ਰਹੇ ਨੇ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਆਪਦੇ ਕਾਰਜਕਾਲ ਦੌਰਾਨ ਤੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਗਿਆ ਸਾਡੇ ਵਰਕਰਾਂ 'ਚ ਬਹੁਤ ਖੁਸ਼ੀ ਪਾਈ ਗਈ ਹੈ ਅੱਜ ਸਾਰੇ ਅਸੀਂ ਪਲਾਖ ਭਵਾਨੀ ਗੜ ਦੇ ਜਿੰਨੇ ਜਥੇਦਾਰ ਵਰਕਰ ਸਹਿਬਾਨ ਆਗੂ ਸਹਿਬਾਨ ਸਾਰੇ ਇਕੱਠੇ ਹੋ ਕੇ ਅੱਜ ਲੱਡੂ ਬਣ ਰਹੇ ਹਾਂ ਖੁਸ਼ੀ ਮਨਾ ਰਹੇ ਹਾਂ ਵੀ ਸਾਨੂੰ ਬਹੁਤ ਵਧੀਆ ਕੈਂਡੀਡੇਟ ਦਿੱਤਾ ਸੱਚੇ ਪਾਤਸ਼ਾਹ ਮਿਹਰ ਕਰਨ ਕਾਮਯਾਬੀ ਹੋਵੇ ਤੇ ਸੁਖਵੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰੀਏ ਹਾਂ ਨੌ ਤਾਂ ਦੇਖੋ ਪਤਾ ਨਹੀਂ ਕਿੰਨੇ ਕ ਬੋਲਦੇ ਹੁੰਦੇ ਨੇ ਇਹ ਤਾਂ ਹਾਈ ਕਮਾਂਡ ਨੇ ਫੈਸਲਾ ਕਰਨਾ ਹੁੰਦਾ ਜੋ ਹਾਈ ਕਮਾਂਡ ਨੇ ਫੈਸਲਾ ਕਰਤਾ ਸਾਨੂੰ ਸਾਰਿਆਂ ਨੂੰ ਮਨਜ਼ੂਰ ਆ ਬੋਲੇ ਉਹਦੇ ਤੇ ਫੁੱਲ ਚੜਾ ਮਾਰੋ ਸਤਿ ਸ਼੍ਰੀ ਅਕਾਲ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਮਤ ਨਹੀਂ ਹੈਗੀ ਕੋਈ ਮਤਭੇਦ ਨਹੀਂ ਹੈਗੇ ਜਿਹੜਾ ਕੈਂਡੀਡੇਟ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਦਿੱਤਾ ਉਹ ਸਾਨੂੰ ਮਨਜ਼ੂਰ ਹੈ ਅਸੀਂ ਪੂਰੀ ਤਨਦੇਹੀ ਨਾਲ ਕੰਮ ਕਰਾਂਗੇ ਦਿਨ ਰਾਤ ਇੱਕ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ 'ਚ ਕੰਮ ਕਰਾਂਗੇ ਮੈਂ ਜਥੇਦਾਰ ਜੋਗਾ ਸਿੰਘ ਫੱਗੂ ਵਾਲਾ ਸਾਬਕਾ ਅੰਤਰਿਕ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਨੂੰ ਹੁਣੇ-ਹੁਣੇ ਇੱਕ ਖੁਸ਼ੀ ਦੀ ਖ਼ਬਰ ਮਿਲੀ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪਾਰਲੀਮੈਂਟ ਦੇ ਟਿਕਟਾਂ ਦੀ ਵੰਡ ਕੀਤੀ ਗਈ ਹੈ ਸਭ ਤੋਂ ਪਹਿਲਾਂ ਸਾਨੂੰ ਮਿਲਿਆ ਸਰਦਾਰ ਇਕਬਾਲ ਸਿੰਘ ਘੁੰਡਾਂ ਦਾ ਨਾਮ ਰਦਰ ਇਕਬਾਲ ਸਿੰਘ ਖੁੰਦਨ ਜਿੱਥੇ ਉਹਨਾਂ ਨੇ ਜ਼ਿਲ੍ਹੇ ਦੀ ਪ੍ਰਧਾਨਗੀ ਕਰਕੇ ਕੋਰ ਕਮੇਟੀ ਤੱਕ ਉਹਨਾਂ ਨੂੰ ਅਹੁਦਾ ਮਿਲਿਆ ਹੋਇਆ ਸੀ ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਪਾਰਲੀਮੈਂਟ ਸੰਗਰੂਰ ਤੋਂ ਉਹਨਾਂ ਨੂੰ ਟਿੱਟ ਦਾ ਅਨਾਉਂਸ ਹੋਇਆ ਅਸੀਂ ਉਸੇ ਟਾਈਮ ਸਾਰੇ ਸਰਕਲ ਦੀ ਮੀਟਿੰਗ ਕਰਕੇ ਲੱਡੂ ਮੰਗਾਏ ਗਏ ਸਾਰਿਆਂ ਨੇ ਖੁਸ਼ੀ ਜ਼ਾਹਰ ਕੀਤੀ ਸਾਰਿਆਂ ਨੇ ਮੂੰਹ ਮਿੱਠਾ ਕਰਕੇ ਇਹ ਖੁਸ਼ੀ ਮਨਾਈ ਹੈ ਅਤੇ ਬਸ਼ਵਾਸ ਦਵਾਉਂਦੇ ਹਾਂ ਅਸੀਂ ਤਨਮਨ ਦੇ ਤਨ ਨਾਲ ਇਸ ਨੂੰ ਆਪਣੀ ਬਣਾ ਕੇ ਲੜਾਂਗੇ ਅਤੇ ਸ਼ੋਰ ਜਿੱਤ ਪ੍ਰਾਪਤ ਕਰਾਂਗੇ ਇੰਨੀ ਸਾਡਾ ਅੱਜ ਦਾ ਇਹ ਪ੍ਰੋਗਰਾਮ ਸਾਡਾ ਹੈਗਾ ਸੀ ਅਸੀਂ 2 ਮਹੀਨੇ ਜਿਹੜੇ ਹੈਗੇ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਦੀ ਚੋਣ ਨੂੰ ਆਪਣੀ ਬਣਾ ਕੇ ਲੜਾਂਗੇ ਉਹ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਸਾਰੇ ਪੰਜਾਬ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ ਕਰੇਗਾ ਬਾਕੀ ਵੀ ਸੀਟਾਂ ਤੇ ਭਾਵੇਂ ਚੰਦੂ ਮੱਜਰਾ ਸਾਹਮਣ ਜਾਂ ਹੋਰ ਵੀ ਜਿਹੜੀਆਂ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ ਨੇ ਬਹੁਤ ਸਹੀ ਵੰਡ ਕੀਤੀ ਗਈ ਹੈ ਅਸੀਂ ਤਨਮਨ ਧਨ ਨਾਲ ਸਾਰੇ ਪੰਜਾਬ ਚ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਲਈ ਆਪਣਾ ਦੰਡਰਾਤ ਇੱਕ ਕਰਕੇ ਸੇਵਾ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ